ਬੜਾ ਹੀ ਸੁਭਾਗਾ ਦਿਨ ਹੈ ਜੋ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਮੱਲ੍ਹਾ ਸਾਹਿਬ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ 24 ਅਤੇ 25 ਮਈ ਨੂੰ ਬੜੀ ਚੜ੍ਹਦੀ ਕਲਾ ਨਾਲ ਮਨਾ ਰਿਹਾ ਹੈ। ਸਤਿਗੁਰ ਦੀ ਅਪਾਰ ਕਿਰਪਾ ਸਦਕਾ ਦੇਸ਼ ਤੋਂ ਲੈ ਕੇ ਵਿਦੇਸ਼ਾਂ ਤੱਕ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ ਔਰ ਸਮੂਹ ਸੰਗਤ ਨੂੰ ਜੋ ਵੀ ਹਾਜ਼ਰੀਆਂ ਭਰ ਰਹੀਆਂ ਹਨ ਜਾਂ ਮੀਡੀਆ ਦੀ ਤਰ੍ਹਾਂ ਲਾਈਵ ਵੇਖ ਰਹੇ ਹਨ, ਸਭਨਾਂ ਨੂੰ ਦਾਸ ਬਾਬਾ ਅਵਤਾਰ ਜੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਮੱਲ੍ਹਾ ਸਾਹਿਬ ਜੀ, ਜੋ ਮਹਾਂਪੁਰਖਾਂ ਦਾ ਇਤਿਹਾਸ ਹੈ, ਜੋ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਜੋ ਮਾਈ ਮੰਜੀਆਂ ਪ੍ਰਚਾਰਕਾਂ ਨੂੰ ਦਿੱਤੀਆਂ ਸੀ, ਤਿੰਨਾਂ ਵਿੱਚੋਂ ਇੱਕ ਇਹਨਾਂ ਤੋਂ ਹੈ। ਔਰ ਇਹਨਾਂ ਦੇ 4 ਤੋਂ 5 ਗੁਰਦੁਆਰਾ ਸਾਹਿਬ ਹਨ, ਜੋ ਦਾਸ ਨੇ ਤਿੰਨਾਂ ਗੁਰਦੁਆਰਿਆਂ ਦੇ ਦਰਸ਼ਨ ਕੀਤੇ ਨੇ। ਇੱਕ ਤੇ ਦਾਸ ਤੋਂ ਸੇਵਾ ਹੈ, ਇੱਕ ਗੁਰਦਾਸਪੁਰ ਦੇ ਵਿੱਚ, ਇੱਕ ਇਹਨਾਂ ਦੀ ਜਿਹੜਾ ਗੁਰਦੁਆਰਾ ਹੈ ਉਹ ਭਾਈ ਡੱਲੇ ਜੀ ਹੈ। ਔਰ ਇਹ ਗੁਰਸਿੱਖੀ ਦੇ ਪ੍ਰਚਾਰ ਵਾਸਤੇ ਇਸ ਜਗ੍ਹਾ 'ਤੇ ਆਣ ਕੇ ਇਹਨਾਂ ਨੇ ਇੱਥੇ ਰਹਿ ਕੇ ਬੇਅੰਤ ਸੰਗਤਾਂ ਨੂੰ ਜਲ ਪਾਣੀ ਛਕਾਉਣ ਦੀ ਔਰ ਗੁਰ ਇਤਿਹਾਸ ਦੇ ਨਾਲ ਜੋੜਨ ਦੀ ਸੇਵਾ ਕੀਤੀ। ਉਸ ਤੋਂ ਉਪਰੰਤ ਜਦੋਂ ਪਾਕਿਸਤਾਨ ਦੀ ਵੰਡ ਹੋ ਗਈ ਤੇ ਇਹ ਜਗ੍ਹਾ ਦੀ ਸੇਵਾ ਜੋ ਆ ਸਾਡੇ ਸਤਿਕਾਰਯੋਗ ਸੰਤ ਮਹਾਂਪੁਰਸ਼ ਬਾਬਾ ਜਰਨੈਲ ਸਿੰਘ ਜੀ ਉਹਨਾਂ ਨੂੰ ਇਹ ਸੇਵਾ ਸੌਂਪੀ ਗਈ, ਜੋ ਬ੍ਰਹਮ ਗਿਆਨੀ ਸੇਵਾ ਦੇ ਪੁੰਜ ਬਾਬਾ ਖੜਕ ਸਿੰਘ ਜੀ ਉਹਨਾਂ ਨੇ ਕਿਰਪਾ ਕੀਤੀ ਔਰ ਉਹਨਾਂ ਨੇ 29 ਜੁਲਾਈ ਨੇ ਜੋ ਸਰੀਰ 2011 ਨੂੰ ਤਿਆਗਿਆ, ਉਸ ਤੋਂ ਬਾਅਦ ਇਹ ਸੇਵਾ ਦਾਸ ਨੂੰ ਸੌਂਪੀ ਗਈ ਔਰ ਉਦੋਂ ਤੋਂ ਲੈ ਕੇ ਤਨ ਦੇਹੀ ਦੇ ਨਾਲ ਦਾਸ ਇਹ ਸੇਵਾ ਨਿਭਾ ਰਿਹਾ ਹੈ। ਔਰ ਬੜੀ ਗੁਰੂ ਸਾਹਿਬ ਦੀ ਕਿਰਪਾ ਹੈ, ਸੰਗਤਾਂ ਨੂੰ ਗੁਰਸਿੱਖੀ ਜੀਵਨ ਨਾਮਦਾਨ ਗੁਰਬਾਣੀ ਦੇ ਨਾਲ ਜੋੜੀਦਾ ਹੈ। ਹਰ ਸਾਲ ਅੰਮ੍ਰਿਤ ਸੰਚਾਰ ਕਰਾਏ ਜਾਂਦੇ ਹਨ। ਰਾਤ ਨੂੰ ਜੋ ਕਾਫੀ ਸਮੇਂ ਤੋਂ ਲੈ ਕੇ ਦਾਸ ਨੇ ਉਪਰਾਲਾ ਕੀਤਾ ਹੈ ਕੀਰਤਨ ਦਰਬਾਰ ਦਾ, ਦਿਨੇ ਢਾਡੀ ਦਰਬਾਰ ਔਰ ਕਬੱਡੀ ਦਾ ਟੂਰਨਾਮੈਂਟ ਕਰਾਇਆ ਜਾਂਦਾ ਹੈ। ਸੋ ਦਾਸ ਦੀ ਬੇਨਤੀ ਹੈ ਕਿ ਅੱਜ ਜੋ ਛੇਵਾਂ ਜਿਹੜਾ ਦਰਿਆ ਨਸ਼ਿਆਂ ਦਾ ਚੱਲ ਪਿਆ, ਇਹ ਤੋਂ ਬਚਣ ਵਾਸਤੇ ਆਪਾਂ ਆਪਣੇ ਘਰਾਂ ਤੋਂ ਹੀ ਸ਼ੁਰੂਆਤ ਕਰੀਏ, ਬੱਚਿਆਂ ਨੂੰ ਗੁਰ ਇਤਿਹਾਸ ਦੇ ਨਾਲ ਜੋੜੀਏ, ਗੁਰਬਾਣੀ ਦੇ ਨਾਲ ਜੋੜੀਏ ਔਰ ਵੱਧ ਤੋਂ ਵੱਧ ਚੜ੍ਹ ਕੇ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਪਾਤਸ਼ਾਹ ਤੋਂ ਲਈਏ। ਔਰ ਦਾਸ ਸਮੂਹ ਸੰਗਤਾਂ ਨੂੰ ਜੋ ਦੇਸ਼ਾਂ ਤੋਂ ਲੈ ਕੇ ਵਿਦੇਸ਼ਾਂ ਤੱਕ ਲਾਈਵ ਵੇਖ ਰਹੀਆਂ ਹਨ ਔਰ ਹਾਜ਼ਰੀਆਂ ਭਰ ਰਹੀਆਂ, ਇਸੇ ਤਰ੍ਹਾਂ ਸਾਡੇ ਬੜੇ ਮਾਣਯੋਗ ਗੁਰਦੁਆਰਾ ਨਾਨਕਮਤਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਆਈ ਹੈ। ਦਾਸ ਸਾਰਿਆਂ ਨੂੰ ਜੀਓ ਆਇਆਂ ਕਹਿੰਦਾ ਹੈ। ਪ੍ਰਧਾਨ ਸਾਹਿਬ ਜੀ ਆਏ ਹਨ, ਮੈਂਬਰ ਸਾਹਿਬ ਆਏ ਹਨ, ਸਰਦਾਰ ਪ੍ਰਤਾਪ ਸਿੰਘ, ਸਰਦਾਰ ਕੁਲਦੀਪ ਸਿੰਘ ਭੁੱਲਰ ਔਰ ਪ੍ਰਧਾਨ ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ। ਇਸੇ ਤਰ੍ਹਾਂ ਸਿੰਘ ਸਾਹਿਬ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਭਾਈ ਰਘਬੀਰ ਸਿੰਘ ਜੀ ਔਰ ਇਸੇ ਤਰ੍ਹਾਂ ਬੇਅੰਤ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੱਜਣ ਸਿੰਘ ਜੀ ਬੇਰ ਸਾਹਿਬ ਵਾਲੇ ਔਰ ਇਸੇ ਹੀ ਤਰ੍ਹਾਂ ਕਾਰ ਸੇਵਾ ਦੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਦਾਸ ਸਰਬਜੀਤ ਸਿੰਘ ਯੂਪੀ ਤੋਂ ਪਹੁੰਚਿਆ ਔਰ ਬਹੁਤ ਹੀ ਸਤਿਕਾਰਯੋਗ ਜੋ ਬਾਬਾ ਮੱਲ੍ਹਾ ਜੀ ਦੇ ਪਾਵਨ ਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ। ਤੋ ਇਸ ਸਥਾਨ ਦੇ ਮੁੱਖ ਸੇਵਾਦਾਰ ਬਹੁਤ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਧੱਤਲ, ਜਿਨ੍ਹਾਂ ਨੇ ਸਾਰੀ ਇਲਾਕਾ ਨਿਵਾਸੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਮਹਾਨ ਉਪਰਾਲਾ ਕਰਕੇ ਵੱਡਾ ਜੋੜ ਮੇਲਾ ਮਨਾਇਆ ਹੈ, ਜਿਸ ਦੇ ਵਿੱਚ ਆਪ ਜੀ ਨੇ ਵੇਖਿਆ ਕਿ ਸਿੱਖ ਪੰਥ ਦੀਆਂ ਸਰਮੌਰ ਹਸਤੀਆਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਔਰ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮੁੱਖ ਜੋ ਇਸ ਵਕਤ ਗੱਦੀ ਨਸ਼ੀਨ ਨੇ ਸੰਤ ਬਾਬਾ ਅਵਤਾਰ ਸਿੰਘ ਜੀ, ਉਹ ਵੀ ਪਹੁੰਚੇ ਨੇ ਔਰ ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਇੱਥੇ ਪਹੁੰਚੀ ਹੈ। ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਮੈਂ ਖਾਸ ਕਰਕੇ ਬਾਬਾ ਜੀ ਦਾ ਧੰਨਵਾਦ ਕਰਦਾ ਹਾਂ ਵੀ ਜਿਹੜੇ ਇਸ ਇਲਾਕੇ ਦੇ ਵਿੱਚ ਵਿਚਰ ਕਰਕੇ ਇਸ ਪਾਵਨ ਸਥਾਨ ਦੀ ਸੇਵਾ ਵੀ ਕਰ ਰਹੇ ਨੇ ਔਰ ਨਾਲ ਨਾਲ ਗੁਰੂ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੁਰਬਾਣੀ ਦੇ ਨਾਲ ਜੋੜ ਰਹੇ ਹੈ। ਇਸ ਕਰਕੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਦੱਸ ਕੇ ਤੇ ਅੱਜ ਦੇ ਮੇਲੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਯੂਪੀ ਦੀਆਂ ਸੰਗਤਾਂ, ਪੰਜਾਬ ਦੀਆਂ ਸੰਗਤਾਂ, ਮੱਲ੍ਹਾ ਸਾਹਿਬ ਦੇ ਬਾਬਾ ਅਵਤਾਰ ਸਿੰਘ ਜੀ ਜੋ ਇੱਥੇ ਸੇਵਾ ਨਿਭਾ ਰਹੇ ਹਨ, ਸੰਤ ਬਾਬਾ ਜਰਨੈਲ ਸਿੰਘ ਜੀ ਜੋ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੋ ਸਾਲਾਨਾ ਜੋੜ ਮੇਲਾ ਹੈ, ਇੱਥੇ ਬੇਅੰਤ ਸੰਗਤਾਂ ਅੱਜ ਪਹੁੰਚੀਆਂ ਨੇ। ਔਰ ਬਾਬਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਜਿੱਥੋਂ ਬਾਣੀ ਦਾ ਪ੍ਰਵਾਹ, ਜਿੱਥੇ ਸੰਗਤਾਂ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਦੀਆਂ ਨੇ, ਜਿੱਥੇ ਸੰਗਤਾਂ ਆ ਕੇ ਇੱਥੇ ਆਪਣੇ ਗੁਰੂ ਨਾਲ ਜੁੜਦੀਆਂ ਨੇ, ਤੇ ਉਹ ਬੇਅੰਤ ਸੰਗਤਾਂ ਨੇ ਅੱਜ ਆ ਕੇ ਇੱਥੇ ਹਾਜ਼ਰੀ ਭਰੀ ਹੈ। ਔਰ ਕੌਮ ਦੇ ਬਹੁਤ ਵੱਡੇ ਵੱਡੇ ਉੱਘੇ ਵਿਦਵਾਨ, ਕੌਮ ਦੀਆਂ ਵੱਡੀਆਂ ਸ਼ਖਸੀਅਤਾਂ ਜੋ ਇੱਥੇ ਅੱਜ ਪਹੁੰਚੀਆਂ ਨੇ, ਸੰਤ ਬਾਬਾ ਅਵਤਾਰ ਸਿੰਘ ਜੀ ਉਹ ਪਹੁੰਚੇ ਨੇ, ਔਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹ ਪਹੁੰਚੇ ਨੇ, ਗਿਆਨੀ ਸੁਲਤਾਨ ਸਿੰਘ ਜੀ ਪਹੁੰਚੇ ਨੇ, ਹੋਰ ਪੰਥ ਦੀਆਂ ਮਾਇਨਾਜ਼ ਹਸਤੀਆਂ ਜੋ ਅੱਜ ਇੱਥੇ ਪਹੁੰਚੀਆਂ ਨੇ। ਸਾਡੀ ਨਾਨਕਮੱਤਾ ਪ੍ਰਬੰਧਕ ਕਮੇਟੀ ਇੱਥੇ ਪਹੁੰਚੀ ਆ, ਭੂਰੀ ਵਾਲੇ ਮਹਾਂਪੁਰਖਾ ਉਹ ਇੱਥੇ ਪਹੁੰਚੇ ਨੇ, ਉਹਨਾਂ ਨੇ ਹਾਜ਼ਰੀ ਭਰੀ ਹੈ। ਹੋਰ ਬਹੁਤ ਸਾਰੇ ਮਹਾਂਪੁਰਖਾਂ ਨੇ ਇੱਥੇ ਹਾਜ਼ਰੀ ਭਰੀ ਆ, ਬੇਅੰਤ ਮਹਾਂਪੁਰਖਾਂ ਨੇ। ਸੋ ਇਹ ਧਰਤੀ ਬੜੀ ਭਾਗਾਂ ਵਾਲੀ ਹੈ ਔਰ ਮੈਂ ਸਮਝਦਾ ਕਿ ਜਿੱਥੋਂ ਜਦੋਂ ਸੰਗਤ ਇੱਥੇ ਆ ਕੇ ਹਾਜ਼ਰੀ ਭਰਦੀ ਹੈ, ਜੋ ਮਨੋਕਾਮਨਾ ਲੈ ਕੇ ਇੱਥੇ ਪਹੁੰਚਦੀ ਹੈ ਆਪਦੀ, ਉਹ ਉਹਨਾਂ ਦੀ ਮਨੋਕਾਮਨਾ ਪੂਰਨ ਹੁੰਦੀ ਹੈ ਔਰ ਸ਼ਰਧਾ ਭਾਵਨਾ ਜੋ ਜਿਸ ਤਰ੍ਹਾਂ ਦੀ ਲੈ ਕੇ ਆਉਂਦਾ ਉਸ ਤਰ੍ਹਾਂ ਦਾ ਫਲ ਇੱਥੋਂ ਪ੍ਰਾਪਤ ਕਰਦਾ।
ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਜੀ?
ਵੇਖੋ ਜੀ, ਇੱਥੇ ਦੇਸ਼ਾਂ ਵਿਦੇਸ਼ਾਂ ਚੋਂ, ਪੂਰੇ ਯੂਪੀ ਚੋਂ, ਉੱਤਰਾਖੰਡ ਤੋਂ ਬੇਅੰਤ ਸੰਗਤਾਂ ਇੱਥੇ ਪਹੁੰਚਦੀਆਂ ਨੇ ਔਰ ਅੱਜ ਦੇ ਯੂਪੀ ਚੋਂ ਬਹੁਤ ਬੇਅੰਤ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਵਿਦੇਸ਼ਾਂ ਚੋਂ ਕਾਫੀ ਸੰਗਤ ਇੱਥੇ ਪਹੁੰਚੀ ਆ।